ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਸੁਖੇ ਕੋਲੇ ਪਹੁੰਚਿਆ ਪਿੰਡ ਬੱਲੋ। ਦੋ ਤੁਹਾਨੂੰ ਝੋਟੀਆਂ ਦਿਖਾ ਦਿਆਂ, ਕਿਹੜਾ ਸੂਆ, ਕਦੋਂ ਕੁ ਸੂਣਗੀਆਂ ਤੇ ਜਾਂ ਕਿੰਨਾ ਕੁ ਦੁੱਧ ਬਾਅਦ ਕੱਢ ਦੇਣਗੀਆਂ, ਅੰਦਾਜ਼ਾ ਸਾਰਾ ਬਾਈ ਸੁਖੇ ਤੋਂ ਲਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਪਿੰਡ ਜੀ?
ਪਿੰਡ ਬੱਲੋ ਜੀ, ਜ਼ਿਲ੍ਹਾ ਬਠਿੰਡਾ, ਬਾਲਿਆਂ ਵਾਲੀ, ਨੇੜੇ ਚੌਕ ਖੋਖਰ ਰਾੜੇ ਪਿੰਡ ਜੇ ਪੈ ਗਏ, ਇੱਧਰ ਕੜਾਈ ਲਗੜੇ ਲਈ ਪੈ ਗਏ, ਤਪੇ ਬਣਵਾਉਣੇ ਜਦੋਂ ਬਾਈ ਆਪਾਂ।
ਜ਼ਿਲ੍ਹਾ, ਤਹਿਸੀਲ ਨੇੜੇ ਬਾਕੀ ਮੇਨ ਆਪਣੇ ਕੋਲ ਤਪਾ ਮੰਡੀ ਤੇ ਰਾਮਪੁਰਾ ਪਸ਼ੂ ਮੰਡੀ।
ਪਸ਼ੂ ਮੰਡੀ।
ਓਕੇ, ਤੇ ਸੁਖੇ ਵੀਰੇ ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਰਹਿੰਦਾ। ਕੱਲ ਬਾਈ ਪੰਜ ਦੀ ਪਾਈ ਸੀ, ਪੰਜੀ ਵੇਚ ਗਈਆਂ।
ਓਕੇ ਜੀ।
ਅੱਜ ਇਹ ਦੋ ਨਵੀਆਂ ਤੜਕੀ ਲਿਆਂਦੀਆਂ।
ਓਕੇ ਜੀ।
ਹਾਂ, ਵਿੱਚ ਬੰਦੇ ਡਿਮਾਂਡ ਕਰਦੇ, ਕਹਿੰਦੇ ਬਾਈ ਵੱਡੀ ਝੋਟੀ ਲਿਆ ਕੇ ਦੀ, ਵੱਡੀ ਝੋਟੀ ਲਿਆ ਕੇ ਦੀ।
ਤੇ
ਅੱਜ ਆਪਾਂ ਵੱਡੀ ਝੋਟੀ ਕੋਈ ਲਿਆਂਦੀ ਆ।
ਓਕੇ, ਇਹਦੇ ਬਾਰੇ ਕਰ ਲਈਏ ਗੱਲ ਵੀਰੇ। ਸੁਖੇ ਦੰਦਾਂ 'ਚ ਕਿਵੇਂ ਹੋਊਗੀ?
ਦੰਦਾ ਜੇ ਮਤਲਬ ਬਾਈ ਦੰਦ ਆਵੇ ਪੱਟ ਕੇ ਦੇਖੇ, ਮਤਲਬ ਚੌਗੀ ਹੋਊ ਯਾਰ।
ਚੌਗੀ ਹੂ, ਪੱਟ ਕੇ ਲੈ ਕੇ ਜਾਵੇ ਹਨਾ।
ਹਾਂ, ਬੰਦਾ ਆਪਦੇ ਪੱਟ ਕੇ ਲਿਜਾਵੇ ਤਸੱਲੀ ਨਾਲ।
ਤੇ ਕੱਦ ਕੱਦ ਮਾੜਾ ਜਿਹਾ ਇੱਧਰ ਦੀ ਇਹਦੇ ਪਰਲੇ ਪਾਸੇ ਚੱਲੀ, ਇਹਦਾ ਕੱਦ ਕੱਦ ਚੈੱਕ ਕਰਾ ਦਈਏ ਜੀ।
ਕੱਦ ਕੁੱਦ ਬਹੁਤ ਹੈ ਬਾਈ ਬੂਟੇ ਝੋਟੀ ਦਾ।
ਆਹ ਦੇਖੋ ਵੱਡੇ ਸਾਈਜ਼ ਦੀ ਆ ਗਈ। ਤੇ ਬਾਈ ਸੁਖੇ ਤੇਰਾ ਕਿੰਨਾ ਕੱਦ ਹੈਗਾ?
ਮੇਰਾ ਵੀ ਹੋਊ ਪੰਜ ਸਾਢੇ ਪੰਜ ਫੁੱਟ ਤਾਂ ਬਾਈ।
ਓਕੇ ਜੀ।
ਹਾਂਜੀ।
ਤੇ ਸੁਖੇ ਕਿੰਨੇ ਕੁ ਦਿਨ ਲੈਂਦੀ ਆ ਵੀਰੇ?
ਦਿਨ ਬਾਈ ਮਾਲਕਾਂ ਨੇ ਅੱਠ ਕਿਹਾ ਹੈ, ਅੱਠ ਦਿਨ ਲੈਂਦੀ ਆ।
ਅੱਠ ਦਿਨ ਬਾਕੀ।
ਥਣ ਥਣ ਬਹੁਤ ਚੰਗਾ ਕੱਟੀ ਦਾ, ਉਹ ਵੀ ਕੱਟੀ ਬਾਹਲੀ ਚੰਗੀ ਆ ਬਾਈ।
ਹੂੰ
ਪਸ਼ੂ ਪਸ਼ੂ ਚੰਗੇ ਰੱਖਦੇ ਆ ਉਹ ਬੰਦੇ ਤੇ ਵਧੀਆ ਮਹਿੰਦੀ ਕੱਟੀ ਹੈ।
ਹੂੰ ਬਾਕੀ ਬਰੀਡ ਤਿਆਰ ਕਰ ਦੇਣੀ ਹੈ ਘਰੇ ਹਨਾ।
ਐਡੀ ਕੱਟੀ ਦਾ ਪਹਿਲਾਂ ਨਹੀਂ ਜੰਮਦੀ ਕੋਈ ਨਹੀਂ ਜੇ ਬੰਦਾ ਕਹੇ।
ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹਾਂ ਜੀ ਹਾਂ,
ਤੇ ਵੀਰੇ ਸੁਖੇ ਭਾਰ ਪਿੱਛੇ ਥਣਾ ਥਣਾ ਦੀ ਓਕੇ ਆ ਜਮਾ?
ਸਭ ਓਕੇ ਹੈ ਜੀ।
ਓਕੇ।
ਹਜੇ ਤੱਕ ਬਾਬੇ ਨਾਨਕ ਦੀ ਕਿਰਪਾ। ਤੜਕੀ ਲਿਆਂਦੀਆਂ ਆਪਾਂ ਝੋਟੀਆਂ।
ਤੇ ਕਿੱਥੋਂ ਕਿ ਤੱਕਰ ਦੁੱਧ ਨੂੰ ਅੰਦਾਜ਼ਾ ਪਹਿਲੀ ਵਾਰ ਊਂ ਤਾਂ ਦੱਸ ਨਹੀਂ।
ਦੁੱਧ ਬਾਈ ਊਂ ਤਾਂ ਕਹਿਣ ਦਾ ਕਹੀਏ, ਬੰਦੇ ਕਹਿੰਦੇ ਵੀ ਬਾਰਾਂ ਕਿਲੋ ਤਾਂ ਕੱਟੀ ਨੂੰ ਪਾਉਣਾ ਚਾਹੀਦਾ ਯਾਰ, ਜਿਹੜੇ ਹਿਸਾਬ ਨਾਲ ਥਣ ਸੋਣਾ ਕੱਟੀ ਦਾ।
ਓਕੇ ਜੀ। ਬਾਕੀ ਬਾਕੀ ਆਪਦੀਆਂ ਅੱਖਾਂ ਕੰਮ ਕਰਦੀਆਂ ਜਿਵੇਂ ਉਵੇਂ ਦੇਖੋ ਹਨਾ।
ਬਸ ਅਗਲਾ ਆਪਦੀ ਸਮਝ ਨਾਲ ਦੇਖੇ। ਹਾਂ, ਉਹ ਬਸ ਇੰਨੀ ਜ਼ਰੂਰ ਹੈਗੀ ਵੀ ਕੱਟੀ ਕੂਨੀ ਵਾਲੀ ਨਜਾਇਜ਼, ਜਿਵੇਂ ਮਰਜ਼ੀ ਕਰੀ ਜਾਓ, ਐ ਕੋਈ ਵਾਸਤਾ ਹੀ ਨਹੀਂ ਕੱਟੀ ਤੇ।
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਹੂੰ ਵੱਡੇ ਸਾਈਜ਼ ਦੀ ਆ ਗਈ ਜੀ।
ਪੂਰੇ ਵੱਡੇ ਥਣ ਥੁਣ ਵੀ ਮੁੱਠੀ ਵਾਲਾ ਲੱਗਿਆ।
ਚਲੋ ਬੰਨੋ ਜੀ। ਤੇ ਕਾਲੀ ਪਈ ਹੈ ਜਾਮਣ ਵਰਗੀ ਹਨਾ।
ਇਹਦਾ ਕੱਟੀ ਨਜਾਇਜ਼ ਬਾਹਲੇ ਚੰਗੇ ਘਰੋਂ ਲਈ ਕਰਕੇ ਦਰੇਵਾਂ ਜਿਹਾ ਵੀ ਕਰਦੀ ਐ।
ਹੂੰ ਓਕੇ ਜੀ। ਸਾਮੀ ਪਾਲੀ ਵੀ ਚੰਗੀ ਹੈ ਹਨਾ।
ਬਾਹਲੀ ਸਾਂਭੀ ਪਾਲੀ ਬੰਦਿਆਂ ਨੇ ਨਜਾਇਜ਼।
ਪੈਸੇ ਬਾਈ ਫਿਰ ਉਹਨੇ ਦੇ?
ਬਸ ਇਹਦਾ ਫੋਨ ਤੇ ਹੀ ਹੋਊ ਜੀ।
ਓਕੇ ਜੀ। ਤੇ ਅਗਲੀ ਦੋ ਨੰਬਰ।
ਝੋਟੀ ਇਹ ਵੀ ਬਹੁਤ ਚੰਗੀ ਹੈ ਬਾਈ ਬੂਟੇ।
ਓਕੇ,
ਇਹ ਰੇਂਜ ਨਾਲ ਦੂਜਾ ਸੂਆ ਸੂੰਦੀ ਐ।
ਕਿੰਨੇ ਕੁ ਦਿਨ ਬਾਕੀ ਹੈ ਬਾਈ?
ਬਾਕੀ ਇਹਦੇ ਵੀ ਹਜੇ ਮੈਂ ਤੈਨੂੰ ਪਾ ਮਾਰ ਕੇ ਇੱਕੀ ਤਰੀਕ ਨੂੰ ਦਿਨ ਬਾਈ ਨੂੰ ਕਹਿੰਦੇ ਵੀ ਪੂਰੇ ਹੋਣਗੇ ਬਾਈ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਹਾਂ ਹਾਂ
ਤੇ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਬਾਈ?
ਦੁੱਧ ਤਾਂ ਕਹਿੰਦੇ ਬਾਰਾਂ ਕਿਲੋ ਚੋਇਆ ਸੀ, ਬਾਰਾਂ ਦਿੱਤਾ ਵੀ ਉਹ ਥਣ ਥਣ ਹੈਗਾ ਮੁੱਠੀ ਵਾਲਾ।
ਓਕੇ ਓਕੇ ਜੀ।
ਹਾਂਜੀ
ਬਾਰਾਂ ਕਿਲੋ ਦੁੱਧ ਇਹਨੇ ਦਿੱਤਾ ਹੀ ਹੋਣਾ, ਕੋਈ ਸ਼ੱਕ ਨਹੀਂ।
ਹਾਂਜੀ,
ਬਾਕੀ ਤਾਂ ਬਰੀਕ ਤੇ
ਕੁੰਬਲਾ ਕੰਬਲਾ ਜਮੇ ਨਹੀਂ ਬਾਈ, ਮੈਂ ਤੇ ਲੈ ਬਰੀਕ ਕੁੰਬਲੇ ਦੀ ਹੈ,
ਹੂੰ ਬਾਕੀ ਊਂ ਵੀ ਬਰੀਕ ਪਿੰਡੇ ਦੀ ਆ ਨਾ ਜਮਾ।
ਬਰੀਕ ਪਿੰਡੇ ਦੀ ਹੈ। ਬਾਕੀ ਸੇ ਕੂਨੀ ਵਾਲੀ ਹੈ ਜਰਾ, ਐਂ ਛੱਡ ਕੇ ਮੈਂ ਦੇ ਥੱਲੇ ਚਾਹੇ ਬੰਦਾ ਐਂ ਬਹਿ ਜੇ, ਕੋਈ ਵਾਸਤੇ ਨਹੀਂ ਮੈਂ ਇਹਨੂੰ।
ਕਿੰਨੇ ਕੁ ਦਿਨ ਬਾਕੀ ਹੈ ਬਾਈ?
ਦਿਨ ਬਸ ਇਹਦੇ ਇੱਕੀ ਤਰੀਕ ਨੂੰ ਪੂਰੇ ਹੈ ਜੀ।
ਇੱਕੀ ਤਰੀਕ ਨੂੰ।
ਹਾਂਜੀ, ਤੁਹਾਨੂੰ ਪਤਾ ਤੇਰੋ ਥਣ ਥਣ ਖਿੱਚੇ ਜਾਂਦੇ, ਪਸ਼ੂ ਛੇਤੀ ਸੂ ਪੈਂਦਾ।
ਓਕੇ ਜੀ। ਓਕੇ ਜੀ।
ਬਾਕੀ ਫਿਰ ਹੁਣ ਆਪਾਂ ਗੱਬਣਾ ਮੰਗੇ ਲਿਆ ਕਰਾਂਗੇ ਬਈ, ਠੰਡ ਆ ਗਈ, ਕਟਰੂ ਕੁਟਰੂ ਤੈਨੂੰ ਪਤਾ ਤੰਗ ਕਰਦੇ ਆ, ਬੰਨਣੇ ਖੋਲਣੇ ਔਖੇ ਆ।
ਚੱਲ ਜਾਂਦੇ ਊਂ ਵੀ।
ਹਾਂਜੀ, ਆਪਾਂ ਤਾਂ ਬਾਬੇ ਨਾਨਕ ਦੀ ਕਿਰਪਾ ਨਾਲ ਜ਼ਿਆਦਾਤਰ ਮੈਂ ਗੱਬੜੇ ਲੈਨੇ ਆ।
ਤੇ ਇਹਦੇ ਫਿਰ ਕਿੰਨੇ ਕੁ ਪੈਸੇ ਬਾਈ ਸੁੱਖੇ?
ਬਸ ਇਹਦੇ ਤਾਂ ਲੈਣ ਦੇਣ ਦੀ ਕਹਿ ਗਏ।
ਹਾਂ, ਬਸ ਇੱਕੋ ਹੀ ਗੱਲ ਮੁਕਾ।
ਮੈਂ ਤਾਂ ਜਿੱਦੇ ਸੂਪੀ ਪੱਚੀ ਦੀ ਕੋਈ ਵਿਕਣਾ।
ਅੱਜ ਕਿੰਨੇ?
ਅੱਜ ਆਪਾਂ ਵੀਹ ਲੈ ਲਾਂਗੇ ਚੱਲ।
ਇੱਕ ਲੱਖ ਤੇ ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ।
ਮਾਨ ਤਾਨ ਵੀ ਖੁੱਲਾ ਕਰਾਂਗੇ।
ਨੰਬਰ ਫੇਰ ਬੋਲ ਦੇ ਬਾਈ।
ਨੜਿੰਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਪਿੰਡ ਬੱਲੋ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਨੇੜੇ ਬਾਈ ਦੇ ਤਪਾ ਮੰਡੀ ਤੇ ਰਾਮਪੁਰਾ ਪਸ਼ੂ ਮੰਡੀ ਨੇੜੇ ਆ ਜਮਾ। ਤੇ ਦੋ ਝੋਟੀਆਂ ਸੀ, ਦੋ ਤੁਹਾਨੂੰ ਦਿਖਾਤੀਆਂ ਤੇ ਵੀਡੀਓ ਕਵਰ ਕੀਤੀ ਆ ਬਾਈ।
ਝੋਟੀਆਂ ਬਾਈ ਦੋਨੇ ਵਾਲੀਆਂ ਚੰਗੀਆਂ ਨਜਾਇਜ਼, ਭਾਵੇਂ ਦੀ ਜੋੜੀ ਲੈ ਜੇ, ਜੋੜੀ ਚੋਂ ਫੁੱਲ ਲੈਸ ਕਰਾਂਗੇ ਬੰਦੇ ਨੂੰ।
ਓਕੇ ਜੀ।
ਹਾਂਜੀ।
ਕਰ ਲਿਓ ਬਾਈ ਨਾਲ ਸੰਪਰਕ, ਫੁੱਲ ਤਸੱਲੀ ਵਾਲਾ ਸੌਦਾ ਜੀ। ਤੇ ਬਾਕੀ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ, ਪੈਸੇ ਤੁਸੀਂ ਦੇਣੇ ਆ ਜੀ।
ਹਾਂਜੀ। ਹਾਂ।
ਆਪਣਾ ਕੰਮ ਆ ਸਿਰਫ ਵੀਡੀਓ ਬਣਾਉਣਾ, ਬਣਾ ਕੇ ਤੁਹਾਡੇ ਤੱਕ ਪਹੁੰਚਾ ਦੇਣਾ। ਤੇ ਬਾਕੀ ਸਾਰੇ ਭੈਣ ਭਰਾ
ਬਾਈ ਐਡੀਆਂ ਐਡੀਆਂ ਝੋਟੀਆਂ ਕਿੱਥੇ ਜਾਂਦੀਆਂ? ਟੀਕਾ ਹੀ ਮੈਨੂੰ ਬੰਦਾ ਪਤਾ ਨਹੀਂ ਕਿਹੜਾ ਕਹਿੰਦਾ, ਕਹਿੰਦਾ ਬੜਾ ਚੰਗਾ ਭਰਾ, ਇਹਦੇ ਕੱਟੀ ਕੁੱਟੀ ਦੇਤੀ, ਕੋਈ ਅੰਤਾਂ ਦਾ ਕੰਮ ਹੀ ਨਹੀਂ।
ਹੂੰ। ਤੇ ਬਾਈ ਸੁਖਾ ਟੀਕੇ ਟੂਕੇ ਦੀ ਐਡੀ ਕੋਈ ਨੌਲੇਜ ਨਹੀਂ ਰੱਖਦਾ।
ਹਾਂ, ਪਰ ਆਪਣਾ ਉਹ ਇੰਨੇ ਹੈ ਜੀ ਨੌਲੇਜ ਹੈ ਨਹੀਂ, ਦੇਸੀ ਜਾਂ ਬੰਦੇ ਆਪਾਂ, ਚੀਜ਼ ਆਪਣੀ ਰੀਜਨਲ ਹੀ ਨਿਕਲਦੀ ਹੈ।
ਹੂੰ ਹੂੰ।
ਜਿੰਨੇ ਬੰਦਿਆਂ ਨੂੰ ਮੰਗਿਆ ਮੰਗਿਆ ਦਿੱਤੀਆਂ, ਸਾਰਿਆਂ ਨੇ ਐਂ ਕਹਿੰਦੇ ਵੀ ਬਾਈ ਯਾਰ ਬਹੁਤ ਚੰਗੀਆਂ ਮੰਗੀਆਂ।
ਵਧੀਆ ਦੁੱਧ ਬਾਅਦ ਕੱਢਦੇ ਆ।
ਦੁੱਧ ਬਾਅਦ ਪੂਰਾ ਕੱਢਦੀਆਂ। ਬਾਕੀ ਸਿਰੇ ਆਪਾਂ ਤਾਂ ਰੱਬ ਆਸਰੇ ਲੈਨੇ ਆ ਚੀਜ਼, ਪਰ ਚੀਜ਼ ਨਿਕਲਦੀ ਚੰਗੀ ਪਈ ਹੈ।
ਚੰਗੀ।
ਬਾਕੀ ਸਿਰੇ ਐਡੀ ਕੱਟੀ ਘਰ ਘਰ ਜੰਮਦੀ ਵੀ ਬਾਈ।
ਓਕੇ ਜੀ।
ਹਾਂ।
ਧੰਨਵਾਦ ਜੀ।